ਦੋਸਤੋ, ਐਤਕੀ ਪੀ ਆਰ ਇੱਕ ਸੌ ਇਕੱਤੀ ਝੋਨਾ ਲਾਉਣ ਦਾ ਬੜਾ ਜ਼ਿਆਦਾ ਰੌਲਾ ਚੱਲੀ ਜਾਂਦਾ ਹੈ। ਹਰ ਇੱਕ ਜ਼ਿਮੀਂਦਾਰ ਕਹਿੰਦਾ ਹੈ ਕਿ ਮੈਂ ਪੀ ਆਰ ਇੱਕ ਸੌ ਇਕੱਤੀ ਲਾਉਣਾ ਹੀ ਲਾਉਣਾ ਹੈ, ਭਾਵੇਂ ਦੋ ਕਿੱਲੇ ਲਾਵਾਂ, ਚਾਰ ਲਾਵਾਂ। ਕਈ ਤੇ ਕਹਿੰਦੇ ਆ ਕਿ ਅਸੀਂ ਸਾਰੇ ਦਾ ਸਾਰਾ ਹੀ ਪੀ ਆਰ ਇੱਕ ਸੌ ਇਕੱਤੀ ਲਾ ਦੇਣਾ ਹੈ। ਪਰ ਇਹ ਵੈਰਾਈਟੀ ਜਿਹੜੀ ਹੈ, ਅਸੀਂ ਖੁਦ ਵੀ ਪਿਛਲੇ ਵਾਰ ਇਹ ਝੋਨਾ ਲਾਇਆ ਸੀ। ਇਹਦੇ ਨਾਲ ਦੀ ਨਾਲ ਪੂਰੇ ਪੰਜਾਬ ਦੇ ਵਿੱਚੋਂ ਹੀ ਆਪਣੇ ਕੋਲ ਜੋ ਜੋ ਰਿਪੋਰਟਾਂ ਆਈਆਂ ਨੇ, ਚੰਗੀਆਂ ਗੱਲਾਂ ਵੀ ਜਿਹੜੀਆਂ ਨੇ ਇਸ ਝੋਨੇ ਦੇ ਨਾਲ ਰਿਲੇਟਡ, ਉਹ ਵੀ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਤੇ ਜਿਹੜੇ ਕੁਝ ਮਾੜੇ ਤੱਥ ਨੇ ਉਹ ਵੀ ਦੱਸਾਂਗੇ, ਤਾਂ ਜੋ ਲਾਉਣ ਤੋਂ ਬਾਅਦ ਦੇ ਵਿੱਚ ਕਿਤੇ ਤੁਸੀਂ ਫਸ ਨਾ ਜਾਓ, ਤੁਹਾਡਾ ਨੁਕਸਾਨ ਨਾ ਹੋ ਜਾਵੇ। ਵੀਡੀਓ ਨੂੰ ਜ਼ਰੂਰ ਤੁਸੀਂ ਧਿਆਨ ਦੇ ਨਾਲ ਐਂਡ ਤੱਕ ਵੇਖਿਓ। ਚੈਨਲ ਨੂੰ ਜੇਕਰ ਹਾਲੇ ਤੱਕ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲੈਣਾ ਬਣਦਾ ਹੈ, ਇੱਥੇ ਹੁਣ ਜ਼ਰੂਰ ਕਰ ਲਓ। ਇਹਦੇ ਨਾਲ ਹੋਵੇਗਾ ਕੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਿਲਕੁਲ ਫ੍ਰੀ ਦੇ ਵਿੱਚ ਜਿਹੜੀਆਂ ਵੀਡੀਓ ਨੇ ਉਹ ਤੁਹਾਡੇ ਤੱਕ, ਤੁਹਾਡੇ ਫੋਨ ਤੱਕ ਪਹੁੰਚਦੀਆਂ ਰਹਿਣਗੀਆਂ। ਪੀ ਆਰ ਇੱਕ ਸੌ ਇਕੱਤੀ ਝੋਨਾ ਦੋਸਤੋ ਵਧੀਆ ਕਿਸਮ ਹੈ। ਪਿਛਲੇ ਸਾਲਾਂ ਦੇ ਵਿੱਚ ਜੋ ਜੋ ਇਹਦੇ ਆਪਾਂ ਨੂੰ ਰੁਝਾਨ ਵੇਖਣ ਨੂੰ ਮਿਲੇ ਨੇ, ਉਹਦੀਆਂ ਜਿਹੜੀਆਂ ਚੰਗੀਆਂ ਗੱਲਾਂ ਨੇ ਉਹ ਇਹ ਇਹ ਨੇ ਕਿ ਇਹਦੇ ਵਿੱਚ ਸਭ ਤੋਂ ਪਹਿਲੇ ਨੰਬਰ ਤੇ ਕੋਈ ਜ਼ਿਆਦੀਆਂ ਬਿਮਾਰੀਆਂ ਆਪਾਂ ਨੂੰ ਵੇਖਣ ਨੂੰ ਨਹੀਂ ਮਿਲਦੀਆਂ, ਘੱਟ ਬਿਮਾਰੀਆਂ ਆਉਂਦੀਆਂ ਨੇ। ਦੂਸਰੀ ਜਿਹੜੀ ਸਭ ਤੋਂ ਵੱਡੀ ਗੱਲ ਉਹ ਇਹ ਹੈ ਕਿ ਇਹ ਪੱਕਣ ਤੱਕ ਬਿਲਕੁਲ ਹਰਿਆ ਭਰਿਆ ਰਹਿੰਦਾ ਹੈ, ਸੁੱਕਦਾ ਨਹੀਂ ਗਾ ਝੋਨਾ। ਤੀਸਰੀ ਜਿਹੜੀ ਸਭ ਤੋਂ ਵੱਡੀ ਗੱਲ ਉਹ ਇਹ ਹੈ ਕਿ ਇੱਕ ਸੌ ਚਾਲੀਆਂ ਕੁ ਦਿਨਾਂ ਦੇ ਵਿੱਚ ਆਪਾਂ ਨੂੰ ਇਹ ਜਿਹੜੀ ਵੈਰਾਈਟੀ ਇਹ ਚੰਗਾ ਝਾੜ ਦੇ ਜਾਂਦੀ ਹੈ, ਪਨੀਰੀ ਦੇ ਦਿਨ ਵੀ ਵਿੱਚ ਪਾ ਕੇ। ਤੇ ਮਾੜੀਆਂ ਗੱਲਾਂ ਜਿਹੜੀਆਂ ਨੇ ਉਹ ਇਹ ਨੇ ਕਿ ਇਸ ਝੋਨੇ ਦੇ ਵਿੱਚ ਬੌਣੇ ਬੂਟਿਆਂ ਦਾ ਜਿਹੜਾ ਰੋਗ ਹੈ, ਜਿਹੜਾ ਪਰਾਰ ਆਪਾਂ ਨੂੰ ਵੇਖਣ ਨੂੰ ਮਿਲਿਆ ਸੀ ਝੋਨਿਆਂ ਦੇ ਵਿੱਚ, ਤੁਹਾਨੂੰ ਯਾਦ ਹੈ ਨਾ ਕਿ ਹਜ਼ਾਰਾਂ ਏਕੜ ਝੋਨਾ ਉਸ ਬਿਮਾਰੀ ਦੇ ਨਾਲ ਬਰਬਾਦ ਹੋ ਗਿਆ ਸੀ ਜ਼ਿਮੀਂਦਾਰਾਂ ਦਾ। ਉਹ ਬਿਮਾਰੀ ਜਿਹੜੀ ਏ ਇਸ ਝੋਨੇ ਨੂੰ ਚਾਹ ਕੇ ਪੈਂਦੀ ਏ, ਯਾਨੀ ਕਿ ਬਾਕੀ ਵੈਰਾਈਟੀਆਂ ਦੇ ਵਿੱਚ ਆਵੇ ਨਾ ਆਵੇ, ਜੇਕਰ ਉਹ ਬਿਮਾਰੀ ਇਸ ਸਾਲ ਵਧੇਗੀ ਤਾਂ ਇਹ ਜਿਹੜਾ ਤੁਹਾਡਾ ਝੋਨਾ ਹੈ ਇਹਨੂੰ ਤਾਂ ਛੱਡਦੀ ਨਹੀਂ ਗੀ, ਇਹਨੂੰ ਤਾਂ ਪੂਰੀ ਤਰ੍ਹਾਂ ਸਫਾਇਆ ਜਿਹੜਾ ਇਹਦਾ ਕਰਕੇ ਹੀ ਛੱਡੂਗੀ। ਹਾਲਾਂਕਿ ਉਹ ਬਿਮਾਰੀ ਜਿਹੜੀ ਏ ਪਿਛਲੇ ਸਾਲ ਆਪਾਂ ਨੂੰ ਬਿਲਕੁਲ ਵੇਖਣ ਨੂੰ ਨਹੀਂ ਮਿਲੀ, ਪਰਾਰ ਵੇਖਣ ਨੂੰ ਮਿਲੀ ਸੀ, ਪਰ ਪਰਾਰ ਉਹਨੇ ਪੀ ਆਰ ਇੱਕ ਸੌ ਇਕੱਤੀ ਦੇ ਪੱਲੇ ਕੁਝ ਵੀ ਨਹੀਂ ਛੱਡਿਆ ਸੀ। ਪੰਜ ਪੰਜ ਛੇ ਛੇ ਕੁਆਂਟਲ ਵੀ ਜ਼ਿਮੀਂਦਾਰਾਂ ਦਾ ਨਿਕਲਿਆ ਸੀ ਕਈਆਂ ਦਾ, ਤੇ ਕਈਆਂ ਦਾ ਤਾਂ ਬਿਲਕੁਲ ਕੁਝ ਵੀ ਨਹੀਂ ਨਿਕਲਿਆ ਸੀ, ਮੁੱਢਾਂ ਤੱਕ ਬਿਲਕੁਲ ਇਹਨੂੰ ਉਸ ਬਿਮਾਰੀ ਨੇ ਖਤਮ ਕਰ ਦਿੱਤਾ ਸੀ। ਉਹੋ ਹੀ ਯਾਨੀ ਕਿ ਇੱਕ ਬਿਮਾਰੀ ਹੈ ਜਿਹੜੀ ਸਭ ਤੋਂ ਵੱਡੇ ਪੱਧਰ ਤੇ ਜੇਕਰ ਵੱਧਦੀ ਹੈ ਤਾਂ ਪੀ ਆਰ ਇੱਕ ਸੌ ਇਕੱਤੀ ਝੋਨੇ ਦੇ ਵਿੱਚ ਸਭ ਤੋਂ ਜ਼ਿਆਦਾ ਵੱਧਦੀ ਏ। ਬਾਕੀ ਹਲਦੀ ਰੋਗ ਆਉਂਦਾ ਹੈ ਜ਼ਰੂਰ, ਉਹ ਆਪਾਂ ਮੰਨਦੇ ਹਾਂ ਕਿ ਬਾਕੀ ਵੈਰਾਈਟੀਆਂ ਦੇ ਵਿੱਚ ਵੀ ਆਉਂਦਾ ਹੈ, ਉਹਨੂੰ ਕੰਟਰੋਲ ਕਰਨਾ ਕੋਈ ਬਹੁਤੀ ਔਖੀ ਗੱਲ ਨਹੀਂ ਗੀ। ਲਾਉਣ ਦੀ ਜਿੱਥੋਂ ਤੱਕ ਗੱਲ ਆਉਂਦੀ ਏ, ਜਿਹੜੀਆਂ ਤੁਹਾਡੀਆਂ ਜ਼ਮੀਨਾਂ ਦੇ ਵਿੱਚ, ਜਿਹੜੇ ਇਲਾਕਿਆਂ ਦੇ ਵਿੱਚ ਪੀ ਆਰ ਇੱਕ ਸੌ ਚੌਦਾਂ ਝੋਨਾ ਵਧੀਆ ਹੁੰਦਾ ਰਿਹਾ ਹੈ, ਤੁਸੀਂ ਆਪਣੇ ਬਜ਼ੁਰਗਾਂ ਨੂੰ ਪੁੱਛ ਲਿਓ ਜੇ, ਜੇਕਰ ਤੁਹਾਡੇ ਇਲਾਕੇ ਦੇ ਵਿੱਚ ਪੀ ਆਰ ਇੱਕ ਸੌ ਚੌਦਾਂ ਝੋਨਾ ਕਿਸੇ ਨੇ ਲਾਇਆ ਹੈ ਤੇ ਚੌਦਾਂ ਨੇ ਵਧੀਆ ਝਾੜ ਦਿੱਤਾ ਹੈ ਉਹਨੂੰ, ਤਾਂ ਪੀ ਆਰ ਇੱਕ ਸੌ ਇਕੱਤੀ ਵੀ ਤੁਹਾਨੂੰ ਵਧੀਆ ਹੀ ਝਾੜ ਦਊਗਾ, ਪੱਕੀ ਗੱਲ ਹੈ, ਕਿਉਂਕਿ ਉਸੇ ਝੋਨੇ ਦੀ ਹੀ ਸੋਧ ਹੈ, ਉਹਦੇ ਤੋਂ ਹੀ ਸੋਧ ਕੇ ਪੀ ਆਰ ਇੱਕ ਸੌ ਇਕੱਤੀ ਝੋਨਾ ਜਿਹੜਾ ਬਣਾਇਆ ਗਿਆ ਹੈ। ਜੇਕਰ ਚੌਦਾਂ ਝੋਨਾ ਤੁਹਾਡੇ ਕਾਮਯਾਬ ਹੁੰਦਾ ਹੈ ਤਾਂ ਇਕੱਤੀ ਵੀ ਜਿਹੜਾ ਜ਼ਰੂਰ ਹੋਵੇਗਾ। ਘੁੰਮ ਫਿਰ ਕੇ ਜਿਹੜੀ ਗੱਲ, ਜਿਹੜਾ ਨਿਚੋੜ ਨਿਕਲਦਾ ਉਹ ਇਹ ਹੈ ਕਿ ਵੈਰਾਈਟੀ ਚੰਗੀ ਏ, ਮਾੜੀ ਨਹੀਂ ਗੀ ਵੈਰਾਈਟੀ, ਪਰ ਇਹਨੂੰ ਆਪਾਂ ਥੋੜ੍ਹੇ ਥਾਂ ਦੇ ਵਿੱਚ ਹੀ ਲਾਉਣਾ ਹੈ, ਸਾਰੀ ਨਾ ਲਾ ਲਿਓ ਜੇ ਕਿਤੇ ਉਹ ਨਾ ਹੋਵੇ ਕਿ ਇਸ ਵਾਰ ਉਹ ਬੌਣੇ ਬੂਟਿਆਂ ਵਾਲੀ ਬਿਮਾਰੀ ਜਿਹੜੀ ਜ਼ਿਆਦੀ ਆ ਜਾਵੇ, ਵੱਧ ਜਾਵੇ ਤੇ ਹਾਲ ਜਿਹੜੇ ਆਪਣੇ ਮੰਦੇ ਹੋ ਜਾਣ। ਤੇ ਜ਼ਿਆਦਾ ਬੀਜ ਦੀ ਵੀ ਮੰਗ ਨਾ ਕਰੋ, ਕੋਈ ਸੋਨਾ ਨਹੀਂ ਲੱਗਣਾ ਇਹਨੂੰ, ਉੱਤੇ ਜਾ ਕੇ ਦਾਣੇ ਹੀ ਲੱਗਣੇ ਆ, ਕੁਆਂਟਲ ਘੱਟ ਨਿਕਲ ਆਉਣਗੇ।
ਨਕਲੀ ਬੀਜ ਨਾ ਕਿਤੇ ਲੈ ਲਿਓ ਜੇ ਜ਼ਿਆਦੀ ਜੱਦੋ ਜਹਿਦ ਦੇ ਵਿੱਚ ਕਿ ਅਸੀਂ ਪੀ ਆਰ ਇੱਕ ਸੌ ਇਕੱਤੀ ਲਾਉਣਾ ਹੈ, ਪੀ ਆਰ ਇੱਕ ਸੌ ਇਕੱਤੀ ਲਾਉਣਾ ਹੈ। ਪੀ ਆਰ ਇੱਕ ਸੌ ਛੱਬੀ ਝੋਨਾ ਵੀ ਵਧੀਆ ਹੈ। ਬਾਕੀ ਬਹੁਤ ਸਾਰੀਆਂ ਵੈਰਾਈਟੀਆਂ ਹੋਰ ਵੀ ਚੰਗੀਆਂ ਹੈਗੀਆਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਚੰਗੀਆਂ ਵੈਰਾਈਟੀਆਂ ਦੀ ਵੀਡੀਓ ਵੀ ਜਿਹੜੀ ਛੇਤੀ ਤੁਹਾਡੇ ਨਾਲ ਆਪਾਂ ਸਾਂਝੀ ਕਰ ਦਿਆਂਗੇ। ਜ਼ਿਆਦਾ ਵੀ ਇਹਦੇ ਪਿੱਛੇ ਭੱਜਣ ਦੀ ਜਿਹੜੀ ਤੁਹਾਨੂੰ ਲੋੜ ਹੈ ਨਹੀਂ ਗੀ। ਵੀਡੀਓ ਵੇਖਣ ਤੋਂ ਬਾਅਦ ਦੇ ਵਿੱਚ ਸ਼ੇਅਰ ਜ਼ਰੂਰ ਕਰਿਓ ਹੋਰ ਕਿਸਾਨਾਂ ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।